ਜਿਹੜੀ ਨਾਰਮਲ fitness ਹੈ ਬਾਈ ਨਾ, ਉਹ ਤੁਸੀਂ ਬੇਸਿਕ ਐਕਸਰਸਾਈਜ਼ਾਂ ਨਾਲ ਰਨਿੰਗ ਕਰਕੇ ਗਰਾਊਂਡ 'ਚ, ਕਿਤੇ ਵੀ ਸਟੇਡੀਅਮ 'ਚ, ਉਹ ਤੁਸੀਂ ਕਰ ਸਕਦੇ ਹੋ, ਅਚੀਵ ਕਰ ਸਕਦੇ ਹੋ। ਜਿਵੇਂ ਤੁਸੀਂ ਘਰੇ ਕੋਈ ਵੀ ਮੈਟ ਲੈ ਕੇ ਇੱਕ ਨਾਰਮਲ ਥੋੜ੍ਹੀਆਂ ਜਿਹੀਆਂ ਚੀਜ਼ਾਂ ਜਿੰਮ ਵਾਲੇ ਵਰਕਆਊਟ ਵਾਲੀਆਂ ਕੈਰੀ ਕਰ ਸਕਦੇ ਹੋ, ਤੁਸੀਂ ਘਰੇ ਸਕਿੱਪਿੰਗ ਕਰ ਸਕਦੇ ਹੋ। ਤੁਸੀਂ ਜੇ ਆਪਣੀ ਸਿਹਤ ਲਈ ਤੁਸੀਂ ਪੰਦਰਾਂ ਤੋਂ ਵੀਹ ਮਿੰਟ, ਪੱਚੀ ਮਿੰਟ, ਮੈਕਸੀਮਮ ਤੀਹ ਮਿੰਟ ਵੀ ਬਹੁਤ ਹੈ ਜਨਰਲ fitness ਲਈ। ਤੁਸੀਂ ਘਰੇ ਆਪਣੇ ਪੁਸ਼ਅਪ ਲਾ ਸਕਦੇ ਹੋ ਨਾਰਮਲ, ਜਿਨ੍ਹਾਂ ਨੂੰ ਆਪਾਂ ਦੇਸੀ ਭਾਸ਼ਾ 'ਚ ਡੰਡ ਕਹਿ ਦਿੰਦੇ ਆ। ਜਿਹੜੇ ਡੰਡ ਨੇ ਨਾ, ਉਹ ਸਾਡੇ ਸਰੀਰ ਦਾ ਧੁਰਾ ਨੇ। ਜਿਹੜੇ ਸਾਡੇ ਪੁਰਾਣੇ ਬਜ਼ੁਰਗ ਹੁੰਦੇ ਸੀਗੇ, ਉਹ ਕਹਿੰਦੇ ਸੀ ਵੀ ਉਹ ਭਲਵਾਨੀ ਡੰਡ ਮਾਰਦੇ ਸੀ, ਸਪਾਟੇ ਵੀ ਮਾਰਦੇ ਸੀਗੇ। ਮਤਲਬ fitness ਦਾ ਜਿਹੜਾ ਮੇਨ ਪਾਰਟ ਆ, ਉਹ ਸਾਡੇ ਪੁਸ਼ਅਪ ਨੇ। ਸੋ ਤੁਸੀਂ ਘਰੇ ਰਹਿ ਕੇ ਪੁਸ਼ਅਪ ਕਰ ਸਕਦੇ ਹੋ, ਸਕਿੱਪਿੰਗ ਕਰ ਸਕਦੇ ਹੋ, ਜਾਂ ਜੇ ਤੁਹਾਡੇ ਕੋਲ ਘਰੇ ਕੋਈ ਟ੍ਰੈਡਮਿਲ ਮਸ਼ੀਨ ਹੈਗੀ ਆ, ਤੁਸੀਂ ਉਹ 'ਤੇ ਭੱਜ ਸਕਦੇ ਹੋ, ਜਾਂ ਥੋੜ੍ਹੀ ਬਹੁਤੀ ਸਾਈਕਲਿੰਗ ਵਗੈਰਾ ਕਰਕੇ ਆਪਣੇ ਆਪ ਨੂੰ ਜਨਰਲ ਤੌਰ ਤੇ ਫਿੱਟ ਤੁਸੀਂ ਰੱਖ ਸਕਦੇ ਹੋ। ਜੇ ਤੁਹਾਡਾ ਸਿਹਤ ਨਾਲ ਪਿਆਰ ਹੈ ਨਾ, ਤੁਸੀਂ ਆਪਣੇ ਉੱਠਣ ਦਾ ਟਾਈਮ ਫਿਕਸ ਕਰਨਾ ਤੁਹਾਨੂੰ ਦੇਖੋ ਪੈਣਾ। ਅਲਾਰਮ ਲਾਓ ਫੋਨ ਦਾ। ਹਾਂ, ਤੁਸੀਂ ਦੋ ਚਾਰ ਦਿਨ ਅਲਾਰਮ ਲਾਓਗੇ, ਪੰਜ ਛੇ ਦਿਨ ਤੁਸੀਂ ਅਲਾਰਮ ਲਾਓਗੇ, ਔਖੇ ਵੀ ਤੁਸੀਂ ਜ਼ਰੂਰ ਹੋਵੋਗੇ ਵੀ ਯਾਰ ਛੱਡ ਪਰਾਂ। ਡਿਪੈਂਡ ਕਰਦਾ ਤੁਹਾਡਾ ਮਾਈਂਡ ਕਿੰਨਾ ਸਟਰੋਂਗ ਹੈ। ਬਈ ਜਦੋਂ ਤੁਸੀਂ ਚਾਰ ਵਜੇ ਅਲਾਰਮ ਲਾਉਣ ਲੱਗ ਗਏ ਨਾ, ਤੁਹਾਡਾ ਦਿਮਾਗ ਤੁਹਾਨੂੰ ਸਵੇਰੇ ਉਠਾਉਣ ਲੱਗ ਗਿਆ, ਤੁਹਾਨੂੰ ਸਵਾਦ ਹੀ ਇੰਨਾ ਆਉਣਾ ਵਰਕਆਊਟ ਕਰਕੇ।
ਦੂਜੀ ਗੱਲ, ਬਹੁਤ ਲੋਕਾਂ ਦਾ ਮੈਨੂੰ ਲੱਗਦਾ ਵੀ ਇੱਕ ਇੱਕ ਹੀ ਇੱਕ ਐਕਸਕਿਊਜ਼ ਹੀ ਆ, ਵੀ ਇੱਕ ਬਹਾਨਾ ਹੀ ਆ ਵੀ ਯਾਰ ਟਾਈਮ ਨਹੀਂ ਹੈਗਾ।
ਸਭ ਤੋਂ ਵੱਡਾ ਵੀ ਟਾਈਮ ਨਹੀਂ। ਪਰ ਜਦੋਂ ਬਾਈ
ਕਿਹੜਾ ਬੰਦਾ ਮਤਲਬ ਇਹੋ ਜਿਹਾ ਕੀ ਕਰਦੇ ਆ ਲੋਕ ਜਦੋਂ ਕਹਿੰਦੇ ਵੀ ਟਾਈਮ ਨਹੀਂ ਹੈਗਾ ਸਾਡੇ ਕੋਲੇ?
ਅੱਗੇ ਸਾਡੇ ਜਿਹੜੇ ਬਜ਼ੁਰਗ ਹੁੰਦੇ ਸੀਗੇ, ਪਹਿਲੇ ਸਵੇਰ ਜਦੋਂ ਪਹਿਲੀ ਉਹ ਹੁੰਦੀ ਸੀਗੀ ਤੇ ਉਦੋਂ ਉੱਠ ਕੇ ਪੰਜ ਛੇ ਵਜੇ ਨੂੰ ਘਰੇ ਆ ਜਾਂਦੇ ਸੀ। ਪਹਿਲਾ ਜੋਤਾ ਕਹਿੰਦੇ ਹੁੰਦੇ ਸੀ ਜਦੋਂ ਹਲ ਵਾਹੁੰਦੇ ਹੁੰਦੇ ਸੀ।
ਪਹਿਲਾ ਜੋਤਾ ਲਾ ਕੇ।
ਹਾਂ, ਪਹਿਲਾ ਜੋਤਾ ਲਾ ਕੇ ਬਜ਼ੁਰਗ ਘਰੇ ਆ ਜਾਂਦੇ ਸੀ ਪੰਜ ਵਜੇ ਨੂੰ। ਹੁਣ ਬਈ ਅਸੀਂ ਪੰਜ ਵਜੇ ਉੱਠ ਵੀ ਨਹੀਂ ਸਕਦੇ। ਸੋ ਸਾਰੇ ਸਾਡੇ ਬਹਾਨੇ ਆ।
ਜਿਹੜਾ ਬੰਦਾ ਪਿੰਡ ਦੇ ਵਿੱਚ ਰਹਿੰਦਾ, ਨਾਰਮਲ ਆ, ਕੋਈ ਬਹੁਤਾ ਵਿੱਤ ਨਹੀਂ ਵੀ ਉਹ ਇੱਕ ਡਾਈਟ ਪਲਾਨ ਬਣਾ ਕੇ ਉਸ ਤਰੀਕੇ ਕਰ ਸਕੇ, ਉਹਦੇ ਲਈ ਕੀ ਰੂਟੀਨ ਹੋ ਸਕਦਾ, ਕੀ ਡਾਈਟ ਉਹਦੀ ਹੋ ਸਕਦੀ?
ਲੋਕ ਕਹਿੰਦੇ ਆ ਵੀ ਕਣਕ ਛੱਡ ਦਿਓ, ਕਣਕ ਬੰਦ ਕਰ ਦਿਓ, ਪਰ ਕਣਕ ਤਾਂ ਸਾਡੀ ਮਾਂ ਹੈ ਬਾਈ। ਅਸੀਂ ਸ਼ੁਰੂ ਤੋਂ ਪਲੇ ਕਣਕ ਖਾ ਖਾ ਕੇ ਆ। ਜਾਂ ਤੁਸੀਂ ਕਹੋ ਵੀ ਅਸੀਂ ਕਣਕ ਕਦੇ ਖਾਧੀ ਨਹੀਂ, ਸੋ ਅਸੀਂ ਰੋਟੀ ਖਾ ਸਕਦੇ ਹਾਂ ਨਾਰਮਲ। ਸਾਡੇ ਘਰੇ ਸਾਨੂੰ ਚੌਲ ਮਿਲਦੇ ਆ, ਘਿਓ ਖਾਓ ਬਾਈ, ਘਿਓ ਕੋਈ ਮਾੜਾ ਨਹੀਂ। ਪੰਜ ਤੋਂ ਦਸ ਗ੍ਰਾਮ ਡੇਲੀ ਤੁਸੀਂ ਘਿਓ ਖਾ ਸਕਦੇ ਹੋ, ਨਾਰਮਲ ਬੰਦਾ ਖਾ ਸਕਦਾ। ਸੋ ਇਹ ਤਾਂ ਜਿਹੜੀਆਂ ਤੁਸੀਂ ਕਹਿੰਦੇ ਹੋ ਵੀ ਕੰਪਨੀ ਦੀਆਂ ਸਾਜ਼ਿਸ਼ਾਂ ਨੇ ਇਹ ਚੀਜ਼ਾਂ ਨੂੰ ਸਾਡੇ ਕੋਲੋਂ ਦੂਰ ਕਰਤਾ। ਨਹੀਂ ਮਾੜੀ ਬਾਈ ਕਣਕ, ਸਾਨੂੰ ਛੋਲਿਆਂ ਚੋਂ ਪ੍ਰੋਟੀਨ ਮਿਲਦਾ, ਕਾਲੇ ਛੋਲੇ, ਉਹ ਵੀ ਸਾਡੇ ਘਰ ਦੀ ਖੁਰਾਕ ਆ, ਇੱਕ ਨਾਰਮਲ ਬੰਦਾ ਲੈ ਸਕਦਾ ਹੈ ਹਨਾ। ਆਪਾਂ ਜੇ ਤੁਸੀਂ ਕਹਿੰਦੇ ਹੋ ਵੀ ਬਾਈ ਤੁਸੀਂ ਤਾਂ ਯਾਰ ਦੂਜੀ fitness ਦੀਆਂ ਗੱਲਾਂ ਕਰਦੇ ਹੋ ਵੀ ਤਾਂ ਖੁਰਾਕ ਬਹੁਤ ਮਹਿੰਗੀ ਆ, ਬਾਈ ਸਾਰੇ ਸਾਡੇ ਬਹਾਨੇ ਆ। ਦੁੱਧ ਅਸੀਂ ਪੀ ਸਕਦੇ ਹਾਂ, ਗਲਾਸ ਦੁੱਧ ਦਾ ਅਸੀਂ ਪੀ ਸਕਦੇ ਹਾਂ, ਡੇਲੀ ਸਾਨੂੰ ਮਿਲਦਾ, ਰੋਟੀ ਤਾਂ ਸਾਨੂੰ ਮਿਲਦੀ ਮਿਲਦੇ ਆ। ਕੇਲਾ ਨਾਰਮਲ ਸਭ ਤੋਂ ਸਸਤਾ ਫਰੂਟ ਅਸੀਂ ਖਾ ਸਕਦੇ ਹਾਂ, ਸਾਨੂੰ ਸੋਡੀਅਮ ਮਿਲੂ, ਪੋਟਾਸ਼ੀਅਮ ਮਿਲੂ, ਸੇਬ ਖਾ ਸਕਦੇ ਹਾਂ ਹਨਾ।
ਸਭ ਤੋਂ ਤਾਕਤਵਰ।
ਮਤਲਬ ਜਿਹੜੇ ਮੌਸਮ ਦੇ ਫਰੂਟ ਜਿਹੜੇ ਆਉਂਦੇ ਆ, ਉਹ ਇੰਨੇ ਜ਼ਿਆਦਾ ਮਹਿੰਗੇ ਵੀ ਨਹੀਂ ਹੁੰਦੇ। ਅੱਜ ਕੱਲ੍ਹ ਦੀ ਜਿਹੜੀ ਜ਼ਿੰਦਗੀ ਆ, ਮਤਲਬ ਲਾਈਫ ਸਟਾਈਲ ਆ ਲੋਕਾਂ ਦਾ, ਇੰਨਾ ਕੁ ਤਾਂ ਬੰਦਾ ਅਫੋਰਡ ਕਰੇ ਸਕਦਾ ਵੀ ਥੋੜ੍ਹਾ ਬਹੁਤਾ ਬੰਦਾ ਫਰੂਟ ਖਾ ਸਕੇ ਹਨਾ।
ਜਦੋਂ ਬੰਦਾ ਜੇਬ 'ਚ ਲੱਖ ਲੱਖ ਰੁਪਏ ਦੇ ਫੋਨ ਰੱਖ ਸਕਦਾ।
ਹਾਂ, ਪਰ ਇੱਕ ਗੱਲ ਗਗਨ ਬਾਈ ਹੈਗੀ ਆ ਵੀ ਤੁਸੀਂ ਜ਼ਿਆਦਾ ਨਾ ਖਾਓ ਪੂਰੇ ਦਿਨ 'ਚ ਹਨਾ। ਇੱਕ ਕਹਿੰਦੇ ਨਹੀਂ ਹੁੰਦੇ ਵੀ ਸਾਨੂੰ ਪਹਾੜੀਆਂ ਵਾਂਗੂ ਖਾਣਾ ਚਾਹੀਦਾ, ਵੀ ਸਵੇਰੇ ਅਸੀਂ ਬ੍ਰੇਕਫਾਸਟ ਜਿਹੜਾ ਪੂਰਾ ਹੈਲਦੀ ਕਰੀਏ, ਰੱਜ ਕੇ ਕਰੀਏ, ਉਦੋਂ ਬਾਅਦ ਜਿਉਂ-ਜਿਉਂ ਦਿਨ ਛਿਪਦਾ ਜਾਊ, ਸੂਰਜ ਢਲਦਾ ਜਾਊ, ਅਸੀਂ ਘੱਟ ਖਾਂਦੇ ਜਾਈਏ। ਰੱਜ ਕੇ ਨਾ ਖਾਓ, ਘੋੜਿਆਂ ਵਾਂਗੂ ਖਾਓ, ਗਧਿਆਂ ਵਾਂਗੂ ਨਾ ਖਾਓ।
ਤਾਂ ਫਿਰ ਕਿਹੜੀਆਂ ਚੀਜ਼ਾਂ ਪਹਿਲਾਂ ਅਵੋਇਡ ਕਰਨੀਆਂ ਜ਼ਰੂਰੀ ਹੈ? ਮੈਨੂੰ ਇਹ ਲੱਗਦਾ ਹੁੰਦਾ ਵੀ ਖਾਣਾ ਕੀ ਆ, ਇਹਦੇ ਨਾਲੋਂ ਵੱਧ ਜ਼ਰੂਰੀ ਕਈ ਵਾਰ ਇਹ ਹੋ ਜਾਂਦਾ ਕਿ ਕੀ ਨਹੀਂ ਖਾਣਾ।
ਅਸੀਂ ਫਾਸਟ ਫੂਡ ਦੇ ਕਿੰਨੇ ਆਦੀ ਹੋ ਗਏ ਹਨਾ, ਅਸੀਂ ਕੋਲਡ ਡਰਿੰਕ, ਚਾਕਲੇਟ, ਪੇਸਟਰੀਜ਼, ਬੱਚਿਆਂ ਨੂੰ ਵੀ ਅਸੀਂ ਉਹ ਚੀਜ਼ਾਂ ਦੇਣ ਲੱਗ ਗਏ ਹਨਾ। ਉਹ ਚੀਜ਼ਾਂ ਸਾਡੇ ਲਈ ਬਹੁਤ ਖਤਰਨਾਕ ਨੇ। ਉਹੀ ਇੱਕ ਮੋਟਾਪੇ ਦਾ ਕਾਰਨ ਬਣਦੀਆਂ ਨੇ, ਉਹੀ ਇੱਕ ਸ਼ੂਗਰ, ਬੀਪੀ, ਇਹ ਚੀਜ਼ਾਂ ਦਾ ਕਾਰਨ ਬਣਦੀਆਂ ਨੇ। ਸੋ ਡਿਪੈਂਡ ਕਰਦੀ ਆ ਸਾਰੀ ਗੱਲ ਖੁਰਾਕ ਤੇ ਮੁੱਕ ਜਾਂਦੀ ਹੈ। ਜੇ ਤੁਹਾਡੀ ਖੁਰਾਕ ਸੋਹਣੀ ਆ ਤਾਂ ਤੁਹਾਡੀ ਸਿਹਤ ਸੋਹਣੀ ਆ।
ਇੱਕ ਜਨਰਲ ਜਿਹਾ ਸ਼ੋਅ ਸੀਗਾ ਇਹ, ਉਸ ਤੋਂ ਬਾਅਦ ਹੁਣ ਆਪਾਂ ਜਿਸ ਤਰ੍ਹਾਂ ਤੁਸੀਂ ਬਣਾਏ ਹੋਏ ਟੈਟੂ ਟੂ ਜੇ, ਮੈਂ ਚਾਹੂੰਗਾ ਜਿਹੜੇ ਇਹਦੇ ਸ਼ੌਕੀਨ ਨੇ ਉਹ ਵੀ ਤੁਹਾਨੂੰ ਦੇਖਣ, ਇਹ ਵੀ ਸਾਰੇ ਆਪਾਂ ਅੱਗੇ ਲੈ ਕੇ ਆਵਾਂਗੇ। ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। ਅੱਜ ਦਾ ਸਾਡਾ ਇਹ ਸ਼ੋਅ ਸਿਹਤ ਦੇ ਬਾਰੇ ਆ, ਸਾਡੀ health ਦੇ ਬਾਰੇ ਆ। ਇਸ ਭੱਜ ਦੌੜ ਭਰੀ ਜ਼ਿੰਦਗੀ ਦੇ ਵਿੱਚ ਲੋਕਾਂ ਕੋਲੇ ਸਮਾਂ ਬਹੁਤ ਘੱਟ ਆ, ਪਰ ਜਿਹਦੇ ਕੋਲੇ ਸਮਾਂ ਥੋੜਾ ਉਹ ਵੀ ਫਿੱਟ ਰਹਿਣਾ ਚਾਹੁੰਦਾ ਕਿ ਸਮਾਂ ਥੋੜਾ, ਐਸਾ ਅਸੀਂ ਕੀ ਕਰੀਏ ਥੋੜੇ ਸਮੇਂ ਦੇ ਵਿੱਚ ਕਿ ਅਸੀਂ ਫਿੱਟ ਰਹੀਏ, ਕੀ ਐਕਸਰਸਾਈਜ਼ ਕਰੀਏ, ਕੀ ਡਾਈਟ ਹੋਵੇ, ਇਹ ਸਾਰੇ ਤੇ ਅੱਜ ਗੱਲਬਾਤ ਕਰਾਂਗੇ। ਮੇਰੇ ਨਾਲ fitness coach ਬਾਈ ਸਤਨਾਮ ਢੀਂਡਸਾ ਨੇ। ਆਓ ਬਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ।
ਜੀ, ਸ਼ੁਕਰੀਆ ਤੁਹਾਡਾ ਅੱਖਰ ਤੇ ਅਸੀਂ ਸਮਾਂ ਕੱਢਿਆ।
ਧੰਨਵਾਦ ਵੀਰੇ ਤੁਹਾਡਾ, ਤੁਸੀਂ ਇੱਥੇ ਆਏ।
ਅੱਜ ਦੀ ਜਿਹੜੀ ਗੱਲਬਾਤ ਆਪਾਂ ਕਰਾਂਗੇ fitness ਤੇ। ਸਭ ਤੋਂ ਪਹਿਲਾਂ ਮੈਂ ਬਾਈ ਸਤਨਾਮ ਤੁਹਾਨੂੰ ਕਹੂੰਗਾ ਕਿ ਤੁਸੀਂ ਆਪਣੇ ਬਾਰੇ ਦੱਸ ਦਿਓ, ਤੁਸੀਂ ਇਸ ਲਾਈਨ ਦੇ ਵਿੱਚ, ਮੈਡੀਕਲ ਲਾਈਨ ਦੇ ਵਿੱਚ ਜਾਂ fitness ਲਾਈਨ ਦੇ ਵਿੱਚ ਕੀ ਕੀ ਤੁਹਾਡੇ ਕੋਲ ਕੁਆਲੀਫਿਕੇਸ਼ਨ ਆ, ਤਾਂ ਕਿ ਸੁਣਨ ਵਾਲਿਆਂ ਨੂੰ ਸਾਰਿਆਂ ਨੂੰ ਕਲੀਅਰ ਹੋ ਜੇ ਕਿ ਉਹ ਬੰਦਾ ਹੀ ਦੱਸੇ ਜਿਹਦੇ ਕੋਲੇ ਆਪਣੇ ਪੱਲੇ ਜਿਹਦੇ ਕੋਲੇ ਕੁਝ ਹੈਗਾ ਜਿਹਦੇ। ਹਾਂ
ਬਿਲਕੁਲ ਬਾਈ, ਬਿਲਕੁਲ। ਤੇ ਬਾਈ ਮੈਂ ਦੱਸਣਾ ਚਾਹਣਾ ਗਗਨ ਕਿ ਮੈਂ ਉੱਦਾਂ ਮੈਂ ਨਰਸਿੰਗ ਕੀਤੀ ਆ, ਜੀਐਨਐਮ ਨਰਸਿੰਗ ਮੇਰੀ ਮੈਡੀਕਲ ਮੇਰੀ ਲਾਈਨ ਆ। ਤੇ ਨਰਸਿੰਗ ਦੇ ਨਾਲ ਨਾਲ ਬਾਈ ਮੈਨੂੰ ਜਿੰਮ ਲਾਉਣ ਦਾ ਕਾਫੀ ਮਤਲਬ ਸ਼ੌਂਕ ਰਿਹਾ, ਤੇ ਜਿੰਮ ਲਾਉਂਦੇ ਲਾਉਂਦੇ ਮੈਂ ਫਿਜ਼ੀਕਲ ਐਕਟੀਵਿਟੀ 'ਚ ਜਿੱਦਾਂ ਮੈਨ ਫਿਜ਼ੀਕ ਇੱਕ ਕੰਪੀਟੀਸ਼ਨ ਹੁੰਦੇ ਆ ਬਾਡੀ ਬਿਲਡਿੰਗ, ਮੈਂ ਕਾਫੀ ਟਾਈਮ ਉਹ ਕਰਦਾ ਰਿਹਾ ਹਨਾ, ਜਿਹਦੇ ਨਾਲ ਮੇਰੀ ਮਸਲ ਕੁਆਲਿਟੀ 'ਚ ਬਹੁਤ ਜ਼ਿਆਦਾ ਨਿਖਾਰ ਆਇਆ। ਤੇ ਫਿਰ ਮੈਂ ਕੀਤਾ ਨਾਲ ਦੀ ਨਾਲ ਡਾਈਟ ਨਿਊਟ੍ਰੀਸ਼ਨ ਦਾ ਇਹ ਮੈਂ ਡਿਪਲੋਮਾ ਕੀਤਾ ਹੋਇਆ।
ਜੀ। ਅੱਛਾ, ਸਭ ਤੋਂ ਪਹਿਲਾਂ ਜਿਸ ਤਰ੍ਹਾਂ ਮੈਂ ਆਪਣੀ ਗੱਲਬਾਤ ਦੇ ਸ਼ੁਰੂ 'ਚ ਹੀ ਕਿਹਾ ਕਿ ਅੱਜ ਦੇ ਸਮੇਂ ਦੇ ਵਿੱਚ ਬਹੁਤ ਲੋਕਾਂ ਕੋਲ ਟਾਈਮ ਨਹੀਂ ਹੈ। ਅੱਜ ਦਾ ਜਿਹੜਾ ਆਪਣੀ ਗੱਲਬਾਤ ਹੈ ਜਨਰਲ fitness ਦੀ ਹੈ। ਸਭ ਤੋਂ ਪਹਿਲਾਂ fitness ਦੀ ਪਰਿਭਾਸ਼ਾ ਕੀ ਆ, ਫਿੱਟ ਹੋਣਾ ਕੀ ਹੈ? ਜਿਸ ਤਰ੍ਹਾਂ ਤੁਸੀਂ ਬਹੁਤ ਸਾਰੇ ਡੋਲੇ ਕੱਢਿਆ, ਮੇਰੇ ਹੈ ਨਹੀਂ, ਕੀ ਇਹ fitness ਆ?
ਬਈ ਦੇਖੋ, ਇਹ ਇੱਕ ਅਲੱਗ ਚੀਜ਼ ਹੈ, ਇਹ ਡਿਪੈਂਡ ਕਰਦਾ ਵੀ ਜਿੱਦਾਂ ਹੁਣ ਮੇਰਾ ਤਾਂ ਸ਼ੌਂਕ ਹੈ ਵੀ ਸੋਹਣੇ ਮਸਲ ਮਾਸ ਹੋਣ, ਸੋਹਣੀ ਬਾਡੀ ਬਣੀ ਹੋਵੇ, ਤੁਹਾਡੀ ਦਿੱਖ ਹੈ ਜਿਹੜੀ ਸੋਹਣੀ ਲੱਗੇ। ਇੱਕ ਹੁੰਦੀ ਆ ਜਿੱਦਾਂ ਵੀ ਲੋਕ ਅੱਜ ਕੱਲ੍ਹ ਲੋਕਾਂ ਦੇ ਗੋਗੜਾਂ ਨਿਕਲੀਆਂ ਪਈਆਂ ਨੇ, ਉਹਨਾਂ ਨੂੰ ਨਾਰਮਲ fitness ਚਾਹੀਦੀ ਹੁੰਦੀ ਆ ਹਨਾ, ਉਹ ਆਪਣਾ ਮਸਲ ਮਾਸ ਬਾਡੀ ਦਾ ਇੰਨਾ ਇਨਕਰੀਜ਼ ਨਹੀਂ ਕਰ ਸਕਦੇ ਹਨਾ, ਕਿਉਂਕਿ ਇਹ ਇੱਕ ਇੱਕ ਥੋੜੀ ਅਲੱਗ ਬਾਡੀ ਆ ਆਮ ਬੰਦੇ ਤੋਂ ਹਨਾ। ਇੱਕ ਪਤਲਾ ਬੰਦਾ ਵੀ ਪੂਰਾ ਫਿੱਟ ਹੋ ਸਕਦਾ ਜਾਂ ਗੋਗੜ ਵਾਲਾ ਵੀ ਫਿੱਟ ਹੋ ਸਕਦਾ, ਦੋਵੇਂ ਚੀਜ਼ਾਂ ਡਿਫਰੈਂਟ ਨੇ, ਦੋਵੇਂ ਕਨਸੈਪਟ ਇਹ ਅਲੱਗ ਨੇ। ਜੇ ਤਾਂ ਤੁਸੀਂ ਪਿਓਰ ਮਸਲ ਮਾਸ ਬਾਡੀ ਦਾ ਕੈਰੀ ਕਰਨਾ ਚਾਹੁੰਦੇ ਹੋ, ਬਾਡੀ ਪੂਰੀ ਮਜ਼ਬੂਤ ਬਣਾਉਣਾ ਚਾਹੁੰਦੇ ਹੋ, ਉਹਦੀ ਪਰਿਭਾਸ਼ਾ ਥੋੜੀ ਅਲੱਗ ਹੈ, ਤੇ ਜਿਹੜੀ ਨਾਰਮਲ fitness ਹੈ ਉਹ ਅਲੱਗ ਹੈ। ਉਹਦੀਆਂ ਉਹ ਜਿਹੜੀ ਨਾਰਮਲ fitness ਹੈ ਬਾਈ ਨਾ, ਉਹ ਤੁਸੀਂ ਬੇਸਿਕ ਐਕਸਰਸਾਈਜ਼ਾਂ ਨਾਲ ਜਾਂ ਫਿਰ ਰਨਿੰਗ ਕਰਕੇ ਗਰਾਊਂਡ 'ਚ ਕਿਤੇ ਵੀ ਸਟੇਡੀਅਮ 'ਚ ਉਹ ਤੁਸੀਂ ਕਰ ਸਕਦੇ ਹੋ, ਅਚੀਵ ਕਰ ਸਕਦੇ ਹੋ। ਪਰ ਜਿਹੜੀ ਹੁਣ ਤੁਸੀਂ ਮੇਰੇ ਨਾਲ ਗੱਲ ਕੀਤੀ ਵੀ ਇੰਨਾ ਮਸਲ ਮਾਸ ਕੈਰੀ ਕਰਨਾ, ਵੈਸੇ ਕੋਈ ਜ਼ਿਆਦਾ ਨਹੀਂ ਹੈ, ਇਹ ਵੀ ਨਾਰਮਲ fitness 'ਚ ਹੀ ਆਉਂਦਾ ਮੇਰੇ ਵਾਲਾ ਮਸਲ ਮਾਸ ਵੀ।
ਇਹਨੂੰ ਤੁਸੀਂ ਜਿੰਮ ਲਾ ਕੇ, ਪੂਰਾ ਵਰਕਆਊਟ ਕਰਕੇ, ਆਪਣੀ ਡਾਈਟ ਨਾਲ ਜੋੜ ਕੇ, ਹਨਾ, ਬਾਡੀ ਦੀ ਕਿਵੇਂ ਰਿਕਵਰੀ ਹੁੰਦੀ ਆ, ਕਿੰਨੀ ਤੁਸੀਂ ਨਿਊਟ੍ਰੀਸ਼ਨ ਦੇ ਹਿਸਾਬ ਨਾਲ ਡਾਈਟ ਲੈ ਰਹੇ ਹੋ, ਹਨਾ, ਕਿੰਨੀ ਕੈਲਰੀਜ਼ ਤੁਸੀਂ ਲੈ ਰਹੇ ਹੋ, ਕਿੰਨੀ ਬਰਨ ਕਰ ਰਹੇ ਹੋ। ਸੋ ਇਹ ਇੱਕ ਅਲੱਗ ਮੈਥਡ ਹੈ ਬਾਈ।
ਚਲੋ ਮੈਂ ਮੰਨਦਾ ਵੀ ਉਹ ਬਾਡੀ ਬਿਲਡਿੰਗ ਵਾਲੇ ਪਾਸੇ ਨਾ ਜਾਵੇ, ਮਸਲ ਮਾਸ ਵਾਲੇ ਪਾਸੇ ਨਾ ਜਾਵੇ। ਇੱਕ ਆਮ ਬੰਦਾ ਜਿਹੜਾ ਕਹਿੰਦਾ ਮੈਂ ਸਿਰਫ ਉਹੀ ਗੱਲ ਆ ਵੀ ਫਿੱਟ ਰਹਿਣਾ ਚਾਹੁੰਦਾ, ਫਿੱਟ ਰਹਿਣ ਦਾ ਮਤਲਬ ਉਹਨੂੰ ਕੋਈ ਬਿਮਾਰੀ ਨਾ ਘੇਰੇ, ਉਹਦਾ ਭੱਜਦੇ ਦਾ ਸਾਹ ਨਾ ਚੜੇ, ਠੀਕ ਹੈ, ਉਹ ਬਹੁਤਾ ਮੋਟਾ ਨਾ ਦਿਸੇ, ਹੈ ਨਾ। Fitness ਦਾ ਜ਼ਿਆਦਾਤਰ ਮਤਲਬ ਤਾਂ ਸਾਡੇ ਲੋਕ ਇਹੀ ਕੱਢਦੇ ਆ ਨਾ ਕਿ ਢਿੱਡ ਨਾ ਉਹਦਾ ਨਿਕਲਿਆ ਹੋਵੇ।
ਢਿੱਡ ਨਾਲ
ਜਿਹਦਾ ਢਿੱਡ ਨਹੀਂ ਨਿਕਲਿਆ ਫਿੱਟ ਆ, ਅੰਦਰੋਂ ਭਾਵੇਂ ਜਿਹੋ ਜਿਹਾ ਮਰਜ਼ੀ ਹੋਵੇ।
ਸਾਡੇ ਸਾਡੇ ਲੋਕਾਂ ਦੀ ਧਾਰਨਾ ਇਹੀ ਬਣੀ ਹੋਈ ਆ।
ਇਹ ਧਾਰਨਾ ਇਹ ਬਣੀ ਹੋਈ ਆ।
ਹਾਂ
ਪਰ ਮੈਂ ਕਹਿੰਦਾ ਵੀ ਜਨਰਲ fitness, ਉਹਨੇ ਮਾਸ ਮਸਲ ਮਾਸ ਵਾਲੇ ਪਾਸੇ ਨਹੀਂ ਜਾਣਾ। ਜਨਰਲ fitness ਦੇ ਲਈ ਜਿਹਦੇ ਕੋਲ ਟਾਈਮ ਵੀ ਘੱਟ ਆ, ਮੰਨ ਲਓ ਮੈਂ ਕਹਿੰਦਾ ਵੀ ਜਿੰਮ ਨਹੀਂ ਜਾਣਾ ਉਹਨੇ, ਉਹਨੇ ਘਰੇ ਐਕਸਰਸਾਈਜ਼ ਕਰਨੀ ਹੈ, ਉਹ ਬੰਦਾ ਕਿਵੇਂ ਫਿੱਟ ਰਹਿ ਸਕਦਾ?
ਬਾਈ, ਘਰੇ ਐਕਸਰਸਾਈਜ਼ ਦੇਖੋ, ਜਨਰਲ fitness ਦੇ ਲਈ ਤੁਸੀਂ ਡਾਈਟ ਜੋ ਮਰਜ਼ੀ ਲਓ, ਹਨਾ, ਘਰੇ ਐਕਸਰਸਾਈਜ਼ ਲਈ ਤੁਸੀਂ ਟਾਈਮ ਕੱਢ ਸਕਦੇ ਹੋ। ਜਿਵੇਂ ਤੁਸੀਂ ਘਰੇ ਕੋਈ ਵੀ ਮੈਟ ਲੈ ਕੇ ਇੱਕ ਨਾਰਮਲ ਥੋੜ੍ਹੀਆਂ ਜਿਹੀਆਂ ਚੀਜ਼ਾਂ ਜਿੰਮ ਵਾਲੇ ਵਰਕਆਊਟ ਵਾਲੀਆਂ ਕੈਰੀ ਕਰ ਸਕਦੇ ਹੋ। ਤੁਸੀਂ ਘਰੇ ਸਕਿਪਿੰਗ ਕਰ ਸਕਦੇ ਹੋ, ਪੰਦਰਾਂ ਤੋਂ ਵੀਹ ਮਿੰਟ ਕਰ ਸਕਦੇ ਹੋ, ਤੇ ਤੁਸੀਂ ਘਰੇ ਆਪਣੇ ਪੁਸ਼ ਅਪ ਲਾ ਸਕਦੇ ਹੋ ਨਾਰਮਲ, ਜਿਨ੍ਹਾਂ ਨੂੰ ਆਪਾਂ ਦੇਸੀ ਭਾਸ਼ਾ 'ਚ ਡੰਡ ਕਹਿ ਦਿੰਦੇ ਆ। ਕਿਉਂਕਿ ਜਿਹੜੇ ਡੰਡ ਨੇ ਨਾ ਬਾਈ, ਅੱਜ ਕੱਲ੍ਹ ਮੁੰਡੇ ਜਿੰਮਾਂ 'ਚ ਵਰਕਆਊਟ ਕਰਦੇ ਆ, ਡੰਬਲਾਂ ਨਾਲ ਲੋਹੇ ਨਾਲ ਮੱਥਾ ਮਾਰਦੇ ਆ। ਜਿਹੜੇ ਡੰਡ ਨੇ ਨਾ, ਉਹ ਸਾਡੇ ਸਰੀਰ ਦਾ ਧੁਰਾ ਨੇ। ਜਿਹੜੇ ਸਾਡੇ ਪੁਰਾਣੇ ਬਜ਼ੁਰਗ ਹੁੰਦੇ ਸੀਗੇ, ਉਹ ਕਹਿੰਦੇ ਸੀ ਵੀ ਉਹ ਭਲਵਾਨੀ ਡੰਡ ਮਾਰਦੇ ਸੀ, ਸਪਾਟੇ ਵੀ ਮਾਰਦੇ ਸੀਗੇ। ਜਿੱਦਾਂ ਬਾਡੀ ਦਾ ਇੱਕ ਪਾਰਟ ਹੈ ਨਾ ਹਾਰਟ, ਉੱਦਾਂ ਸਾਰੀ ਬਾਡੀ ਦਾ ਜਿਹੜਾ ਮੇਨ ਪਾਰਟ ਹੈ ਨਾ, ਮਤਲਬ fitness ਦਾ ਜਿਹੜਾ ਮੇਨ ਪਾਰਟ ਹੈ, ਉਹ ਸਾਡੇ ਪੁਸ਼ ਅਪ ਨੇ। ਸੋ ਤੁਸੀਂ ਘਰੇ ਰਹਿ ਕੇ ਪੁਸ਼ ਅਪ ਕਰ ਸਕਦੇ ਹੋ, ਸਕਿਪਿੰਗ ਕਰ ਸਕਦੇ ਹੋ, ਜਾਂ ਜੇ ਤੁਹਾਡੇ ਕੋਲ ਘਰੇ ਕੋਈ ਟ੍ਰੈਡਮਿਲ ਮਸ਼ੀਨ ਹੈਗੀ ਆ, ਤੁਸੀਂ ਉਹ 'ਤੇ ਭੱਜ ਸਕਦੇ ਹੋ, ਜਾਂ ਥੋੜ੍ਹੀ ਬਹੁਤੀ ਸਾਈਕਲਿੰਗ ਵਗੈਰਾ ਕਰਕੇ ਆਪਣੇ ਆਪ ਨੂੰ ਜਨਰਲ ਤੌਰ ਤੇ ਫਿੱਟ ਤੁਸੀਂ ਰੱਖ ਸਕਦੇ ਹੋ।
ਹੂੰ ਫਿਰ ਬਾਈ ਇਹਦੇ ਵਿੱਚ ਏਜ ਕੈਟਾਗਰੀਜ਼ ਵੀ ਤਾਂ ਆ ਜਾਂਦੀਆਂ ਨੇ ਨਾ, ਮਤਲਬ ਜੇ ਕਿੰਨੀ ਉਮਰ ਤੱਕ ਤੁਹਾਨੂੰ ਕਿਹੜੀ ਐਕਸਰਸਾਈਜ਼ ਸਹੀ ਰਹਿੰਦੀ ਹੈ? ਜਿਸ ਤਰ੍ਹਾਂ ਤੁਸੀਂ ਕਹਿੰਦੇ, ਚੱਲ ਪਹਿਲਾਂ ਮੈਂ ਪਿੱਛੇ ਚੱਲਦਾ, ਇੱਕ ਵਾਕ ਉਹ ਜ਼ਰੂਰੀ ਹੈ ਬੰਦੇ ਲਈ ਜਿਹੜਾ ਤੁਰ ਸਕਦਾ।
ਬਿਲਕੁਲ, ਹਾਂਜੀ,
ਉਸ ਤੋਂ ਬਾਅਦ ਹੌਲੀ ਹੌਲੀ ਜੇ ਬੰਦਾ ਭੱਜ ਸਕਦਾ ਉਹਦੇ ਲਈ ਭੱਜਣਾ ਵੀ ਹੈ। ਉਸ ਤੋਂ ਬਾਅਦ ਤੁਸੀਂ ਐਕਸਰਸਾਈਜ਼ ਐਡ ਕਰਤੀਆਂ, ਤੇ ਫਿਰ ਇਸ ਕੈਟਾਗਰੀ ਦੇ ਹਿਸਾਬ ਨਾਲ ਕਿਵੇਂ ਹੁੰਦਾ?
ਬਿਲਕੁਲ।
ਮੰਨ ਲਓ
ਬਾਈ ਏਜ ਕੈਟਾਗਰੀ ਦੇਖੋ, ਜਿਵੇਂ ਡਿਪੈਂਡ ਕਰਦਾ ਵੀ ਤੁਹਾਡੀ ਉਮਰ। ਹਾਂ, ਤੁਸੀਂ ਬਹੁਤ ਸੋਹਣਾ ਬਾਈ ਸਵਾਲ ਪੁੱਛਿਆ ਇਹ, ਪਰ ਇਹ ਅੱਜ ਕੱਲ੍ਹ ਲੋਕ ਹਰ ਇੱਕ ਹੁਣ ਬਜ਼ੁਰਗ ਵੀ ਆਪਾਂ ਦੇਖਦੇ ਹਾਂ ਜਿੰਮਾਂ 'ਚ ਜਾਂਦੇ ਆ, ਗਰਾਊਂਡ 'ਚ ਜਾਂਦੇ ਆ, ਉਹ ਮੁੰਡਿਆਂ ਦੀ ਰੀਸ ਕਰਦੇ ਆ। ਪਰ ਇੱਕ ਗੱਲ ਹੈਗੀ ਆ, ਬਜ਼ੁਰਗ ਆ ਜਿਹੜੇ ਉਹ ਮੁੰਡਿਆਂ ਨਾਲੋਂ ਵੱਧ ਤਗੜੇ ਆ। ਪਰ ਹਾਂ, ਬੰਦੇ ਨੂੰ ਜਿੱਦਾਂ ਹੁਣ ਜਦੋਂ ਵਰਕਆਊਟ ਕਰਦੇ ਆ ਜਿਹੜੇ ਚਾਲੀ ਸਾਲ ਤੋਂ ਵੱਧ ਹੁੰਦੇ ਆ, ਚਾਲੀ ਸਾਲ ਤੋਂ ਜ਼ਿਆਦਾ ਵਾਲੇ ਹੁੰਦੇ ਆ, ਪੰਤਾਲੀ ਪੰਜਾਹ ਸਾਲ ਵਾਲੇ ਜਿਹੜੇ ਵਰਕਆਊਟ ਕਰਦੇ ਆ, ਸੋ ਮੇਰੀ ਇੱਕ ਉਹਨਾਂ ਨੂੰ ਰਾਏ ਆ ਵੀ ਉਹਨਾਂ ਨੂੰ ਜਿਹੜਾ ਵਰਕਆਊਟ ਹੈ, ਪਹਿਲਾਂ ਤਾਂ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ, ਉਹਨਾਂ ਨੂੰ ਕੋਈ ਮੈਡੀਕਲ health ਇਸ਼ੂਜ਼ ਨਹੀਂ ਹੋਣਾ ਚਾਹੀਦਾ, ਹਨਾ। ਕਿਸੇ ਨੂੰ ਕੋਈ ਅੱਜ ਕੱਲ੍ਹ ਨਾਰਮਲ ਜਿਹੀਆਂ ਗੱਲਾਂ ਨੇ, ਕਿਸੇ ਨੂੰ ਹਾਰਟ ਦੀ ਪ੍ਰੋਬਲਮ ਹੈ, ਕਿਸੇ ਨੂੰ ਬੀਪੀ ਦੀ ਪ੍ਰੋਬਲਮ ਹੈ, ਕਿਸੇ ਨੂੰ ਸ਼ੂਗਰ ਹੈ, ਹਨਾ। ਜੇ ਉਹਨਾਂ ਨੂੰ ਕੋਈ ਹਾਰਟ ਵਗੈਰਾ ਦੀ ਨਹੀਂ ਪ੍ਰੋਬਲਮ ਹੈਗੀ, ਫਿਰ ਉਹ ਇੰਟੈਂਸ ਵਰਕਆਊਟ ਕਰ ਸਕਦੇ ਆ, ਉਹ ਰਨਿੰਗ ਵਧੀਆ ਕਰ ਸਕਦੇ ਆ, ਹਨਾ। ਹਾਂ, ਜੇ ਕਿਸੇ ਨੂੰ ਚਾਲੀ ਸਾਲ ਤੋਂ ਪਲੱਸ ਕਿਸੇ ਨੂੰ ਕੋਈ ਹਾਰਟ ਦੀ ਪ੍ਰੋਬਲਮ ਹੈ, ਕਿਸੇ ਨੂੰ ਬੀਪੀ ਦੀ ਪ੍ਰੋਬਲਮ ਹੈ, ਉਹ ਕਿਸੇ ਇੱਕ ਵਧੀਆ ਡਾਈਟੀਸ਼ੀਅਨ ਤੋਂ ਡਾਈਟ ਲੈ ਕੇ ਤੇ ਵਧੀਆ health ਕੋਚ ਤੋਂ ਪੁੱਛਤਾਛ ਕਰਕੇ ਚੰਗੀ ਤਰ੍ਹਾਂ, ਹਨਾ, ਜਾਣਕਾਰੀ ਲੈ ਕੇ ਉਹ ਵਾਕ ਦਾ ਰੂਟੀਨ ਅਪਣਾ ਸਕਦੇ ਆ, ਹਨਾ। ਆਪਣਾ ਥੋੜ੍ਹਾ ਜਿਹਾ ਉਹਨਾਂ ਨੂੰ ਸ਼ਡਿਊਲ ਕੱਢਣਾ ਪੈਣਾ health ਲਈ, ਕਿਉਂਕਿ health ਅੱਜ ਕੱਲ੍ਹ ਤੁਸੀਂ ਮੈਨੂੰ ਕਿਹਾ ਬਾਈ ਵੀ health ਸਭ ਤੋਂ ਜ਼ਰੂਰੀ ਆ, health ਤੋਂ ਵੱਡੀ ਕੋਈ ਚੀਜ਼ ਨਹੀਂ ਭੱਜ ਦੌੜ ਦੀ ਜ਼ਿੰਦਗੀ 'ਚ।
ਬਿਲਕੁਲ।
ਸੋ ਟਾਈਮ ਕੱਢ ਕੇ ਉਹਨਾਂ ਨੂੰ ਵਾਕ ਕਰਨੀ ਜਾਂ ਫਿਰ ਉਹਦੇ ਲਈ ਹੋਰ ਐਕਸਰਸਾਈਜ਼ਾਂ ਹੋਣਗੀਆਂ, ਥੋੜ੍ਹਾ ਜਿਹਾ ਬਾਡੀ ਬਾਡੀ ਦੀ ਥੋੜ੍ਹੀ ਸਟ੍ਰੈਚਿੰਗ ਕਰਨੀ, ਹਲਕੀਆਂ ਹਲਕੀਆਂ ਉਹ ਐਕਸਰਸਾਈਜ਼ਾਂ ਆਪਦੀ ਜਿਹੜੀ ਉਹਨਾਂ ਦੀ ਡਿਜ਼ੀਜ਼ ਹੈ ਉਹਦੇ ਹਿਸਾਬ ਨਾਲ ਉਹ ਕਰ ਸਕਦੇ ਆ। ਇਹ ਨਹੀਂ ਵੀ ਬਾਡੀ ਨੂੰ ਖਿੱਚੀ ਜਾਣਗੇ, ਹਨਾ। ਹੁਣ ਜਿਹੜੇ ਯੰਗ ਮੁੰਡੇ ਆ ਪੱਚੀ ਤੋਂ ਤੀਹ ਸਾਲ ਦੇ ਤੁਸੀਂ ਲਾ ਲਓ, ਹਨਾ, ਜਿਨ੍ਹਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਉਹਨਾਂ ਨੇ ਮਤਲਬ ਫਿੱਟ ਰਹਿਣਾ ਤਾਂ ਉਹ ਜਿੰਮ 'ਚ ਜਿੰਨਾ ਮਰਜ਼ੀ ਵਰਕਆਊਟ ਕਰ ਸਕਦੇ ਆ। ਬਾਕੀ ਡਿਪੈਂਡ ਕਰਦੀ ਆ ਹਰ ਇੱਕ ਗੱਲ ਖੁਰਾਕ ਤੇ। ਖੁਰਾਕ ਦੀ ਬਾਈ ਤੁਹਾਨੂੰ ਮੈਂ ਗੱਲ ਦੱਸਣ ਲੱਗਿਆ ਵੀ ਹੁਣ ਜੇ ਇੱਕ ਗੱਡੀ ਆ, ਉਹਦੇ 'ਚ ਅਸੀਂ ਮਾੜਾ ਤੇਲ ਪਾਵਾਂਗੇ ਤਾਂ ਗੱਡੀ ਦੀ ਮਾਈਲੇਜ ਤਾਂ ਉਨੀ ਹੀ ਰਹਿਣੀ ਹੈ ਨਾ, ਤੇ ਘਟ ਜਾਣੀ ਆ ਉਹ, ਹਨਾ। ਜੇ ਅਸੀਂ ਉਹ 'ਚ ਚੰਗਾ ਤੇਲ ਪਾਵਾਂਗੇ ਤਾਂ ਗੱਡੀ ਨੇ ਐਵਰੇਜ ਬਾਈ ਵੱਧ ਦੇਣੀ ਆ।
ਇਹ ਵੀ ਸਰਵਿਸ ਟਾਈਮ ਟੂ ਟਾਈਮ ਹੋਵੇ, ਸਰਵਿਸ ਵਾਲਾ ਹਿਸਾਬ ਆ ਸਰੀਰ ਦਾ।
ਹਾਂ, ਉਹੀ ਹਿਸਾਬ ਕਿਤਾਬ ਸਰੀਰ ਦਾ।
ਹਾਂ।
ਜੇ ਤੁਸੀਂ ਸਰੀਰ 'ਚ ਹੁਣ ਅਸੀਂ ਅੱਜ ਕੱਲ੍ਹ ਦੀ ਜਿਹੜੀ ਸਾਡੀ ਜ਼ਿੰਦਗੀ ਆ, ਅਸੀਂ ਫਾਸਟ ਫੂਡ ਦੇ ਕਿੰਨੇ ਆਦੀ ਹੋ ਗਏ, ਹਨਾ। ਅਸੀਂ ਕੋਲਡ ਡਰਿੰਕ, ਚਾਕਲੇਟ, ਪੇਸਟਰੀਜ਼, ਬੱਚਿਆਂ ਨੂੰ ਵੀ ਅਸੀਂ ਉਹ ਚੀਜ਼ਾਂ ਦੇਣ ਲੱਗ ਗਏ, ਹਨਾ। ਉਹ ਚੀਜ਼ਾਂ ਸਾਡੇ ਲਈ ਬਹੁਤ ਖਤਰਨਾਕ ਨੇ। ਉਹੀ ਇੱਕ ਮੋਟਾਪੇ ਦਾ ਕਾਰਨ ਬਣਦੀਆਂ ਨੇ, ਉਹੀ ਇੱਕ ਸ਼ੂਗਰ, ਬੀਪੀ, ਇਹ ਚੀਜ਼ਾਂ ਦਾ ਕਾਰਨ ਬਣਦੀਆਂ ਨੇ। ਸੋ ਡਿਪੈਂਡ ਕਰਦੀ ਆ ਸਾਰੀ ਗੱਲ ਖੁਰਾਕ ਤੇ ਮੁੱਕ ਜਾਂਦੀ ਆ। ਜੇ ਤੁਹਾਡੀ ਖੁਰਾਕ ਸੋਹਣੀ ਆ ਤਾਂ ਤੁਹਾਡੀ ਸਿਹਤ ਸੋਹਣੀ ਆ।
ਤੇ ਫਿਰ ਖੁਰਾਕ ਇੱਕ ਆਮ ਬੰਦਾ, ਚਲੋ ਮੈਂ ਕਹਿੰਦਾ ਪਿੰਡ 'ਚ ਰਹਿਣ ਵਾਲਾ ਬੰਦਾ ਹੈ ਨਾ, ਕਿ ਦੋ ਟਾਈਮ ਰੋਟੀ ਪਾਣੀ ਚੱਲਦਾ ਉਹਦਾ, ਤਾਂ ਘਿਓ ਖਾ ਲੂਗਾ, ਦੁੱਧ ਹੋ ਸਕਦਾ। ਅਸਲ ਦੇ ਵਿੱਚ ਜਿਵੇਂ ਕਹਿੰਦਾ ਵੀ ਇੱਕ ਸਾਜ਼ਿਸ਼ ਦੇ ਨਾਲ ਜਦੋਂ ਕਿਤੇ ਜਾਂਦੇ ਹਾਂ, ਸਭ ਤੋਂ ਪਹਿਲਾਂ ਤਾਂ ਦੇਸੀ ਘਿਓ ਤੇ ਦੁੱਧ ਹੀ ਸਾਡੀ ਡਾਈਟ ਦੇ ਵਿੱਚੋਂ ਬਾਹਰ ਕਰਤਾ, ਕਹਿੰਦੇ ਮਾੜਾ ਹੈ ਨਾ। ਪਰ ਮੈਂ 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 ਆਪਣੇ ਸਵਾਲ ਤੇ ਆਉਣਾ ਕਿ ਜਿਹੜਾ ਬੰਦਾ ਪਿੰਡ ਦੇ ਵਿੱਚ ਰਹਿੰਦਾ, ਨਾਰਮਲ ਆ, ਕੋਈ ਬਹੁਤਾ ਵਿੱਤ ਨਹੀਂ ਵੀ ਉਹ ਇੱਕ ਡਾਈਟ ਪਲਾਨ ਬਣਾ ਕੇ ਉਸ ਤਰੀਕੇ ਕਰ ਸਕੇ, ਉਹਦੇ ਲਈ ਕੀ ਰੂਟੀਨ ਹੋ ਸਕਦਾ, ਕੀ ਡਾਈਟ ਉਹਦੀ ਹੋ ਸਕਦੀ ਹੈ?
ਦੇਖੋ ਇਹ ਦੇਖੋ ਲੋਕ ਕਹਿੰਦੇ ਆ ਵੀ ਕਣਕ ਛੱਡ ਦਿਓ, ਕਣਕ ਬੰਦ ਕਰ ਦਿਓ, ਪਰ ਨਹੀਂ, ਠੀਕ ਆ, ਅੱਜ ਕੱਲ੍ਹ ਦਾ ਜਿਹੜਾ ਜ਼ਮਾਨਾ, ਅਸੀਂ ਪੈਸਟੀਸਾਈਡ ਬਹੁਤ ਹੁੰਦੇ ਆ ਸਾਡੇ, ਰੇਹ ਪਾਉਣੇ ਆ ਕਣਕਾਂ 'ਚ, ਹੋਰ ਦਵਾਈਆਂ ਦਵੂਈਆਂ ਦੀ ਵਰਤੋਂ ਕਰੀ ਜਾਂਦੀ ਆ, ਪਰ ਕਣਕ ਤਾਂ ਸਾਡੀ ਮਾਂ ਆ ਬਾਈ। ਅਸੀਂ ਸ਼ੁਰੂ ਤੋਂ ਪਲੇ ਕਣਕ ਖਾ ਖਾ ਕੇ ਆ। ਜਾਂ ਤੁਸੀਂ ਕਹੋ ਵੀ ਅਸੀਂ ਕਣਕ ਕਦੇ ਖਾਧੀ ਨਹੀਂ, ਸੋ ਅਸੀਂ ਰੋਟੀ ਖਾ ਸਕਦੇ ਹਾਂ ਨਾਰਮਲ। ਸਾਡੇ ਘਰੇ ਸਾਨੂੰ ਚੌਲ ਮਿਲਦੇ ਆ। ਹਾਂ, ਤੁਸੀਂ ਆਪਦੇ ਉਹ ਜੀਵਨ ਸ਼ੈਲੀ 'ਚ ਬਦਲਾਅ ਕਿਵੇਂ ਕਰ ਸਕਦੇ ਹੋ? ਤੁਸੀਂ ਆਰਗੈਨਿਕ ਚੌਲ ਕਰ ਸਕਦੇ ਹੋ। ਆਮ ਬੰਦੇ ਦੀ ਤੁਸੀਂ ਗੱਲ ਕਰਦੇ ਹੋ, ਹਰ ਇੱਕ ਕੋਲ ਕਿੱਲਾ ਅੱਧਾ ਕਿੱਲਾ ਤਾਂ ਘੱਟੋ ਘੱਟ ਜ਼ਮੀਨ ਦਾ ਹੁੰਦੀ ਆ, ਹਨਾ। ਕੁਛ ਵੀ ਉਹ ਜੇ ਆਪਣੀ ਸਿਹਤ ਦਾ ਖਿਆਲ ਰੱਖਣਾ ਚਾਹੁੰਦਾ ਤਾਂ ਥੋੜ੍ਹੇ ਥੋੜ੍ਹੇ ਸੈਕਰੀਫਾਈਸ ਤਾਂ ਆਪਾਂ ਨੂੰ ਕਰਨੇ ਪੈਣੇ ਆ ਬਾਈ, ਹਨਾ।
ਬਿਲਕੁਲ ਬਿਲਕੁਲ।
ਤੁਸੀਂ ਕਣਕ ਆਰਗੈਨਿਕ ਲੈ ਸਕਦੇ ਹੋ, ਜੇ ਆਰਗੈਨਿਕ ਨਹੀਂ ਮਿਲਦੀ ਚੱਲ ਜਿਹੜੀ ਵੀ ਤੁਸੀਂ ਲੈ ਸਕਦੇ ਹੋ ਜਿਹੜੀ ਮਿਲਦੀ ਆ। ਘਿਓ ਖਾਓ ਬਾਈ, ਘਿਓ ਕੋਈ ਮਾੜਾ ਨਹੀਂ, ਪੰਜ ਤੋਂ ਦਸ ਗ੍ਰਾਮ ਡੇਲੀ ਤੁਸੀਂ ਘਿਓ ਖਾ ਸਕਦੇ ਹੋ, ਨਾਰਮਲ ਬੰਦਾ ਖਾ ਸਕਦਾ। ਸੋ ਇਹ ਤਾਂ ਜਿਹੜੀਆਂ ਤੁਸੀਂ ਕਹਿੰਦੇ ਹੋ ਵੀ ਕੰਪਨੀ ਦੀਆਂ ਸਾਜ਼ਿਸ਼ਾਂ ਨੇ ਇਹ ਚੀਜ਼ਾਂ ਨੂੰ ਸਾਡੇ ਕੋਲੋਂ ਦੂਰ ਕਰਤਾ। ਨਹੀਂ ਮਾੜੀ ਬਾਈ ਕਣਕ, ਹਿਸਾਬ ਨਾਲ ਖਾਓ, ਦੋ ਰੋਟੀਆਂ ਖਾਓ, ਤਿੰਨ ਰੋਟੀਆਂ ਤੁਸੀਂ ਖਾ ਸਕਦੇ ਹੋ, ਬਾਕੀ ਹੋਰ ਚੀਜ਼ਾਂ ਤੁਸੀਂ ਖਾ ਸਕਦੇ ਹੋ। ਸਾਨੂੰ ਛੋਲਿਆਂ ਚੋਂ ਪ੍ਰੋਟੀਨ ਮਿਲਦਾ, ਕਾਲੇ ਛੋਲੇ, ਉਹ ਵੀ ਸਾਡੇ ਘਰ ਦੀ ਖੁਰਾਕ ਆ, ਇੱਕ ਨਾਰਮਲ ਬੰਦਾ ਲੈ ਸਕਦਾ ਹਨਾ। ਆਪਾਂ ਜੇ ਤੁਸੀਂ ਕਹਿੰਦੇ ਹੋ ਵੀ ਬਾਈ ਤੁਸੀਂ ਤਾਂ ਯਾਰ ਦੂਜੀ fitness ਦੀਆਂ ਗੱਲਾਂ ਕਰਦੇ ਹੋ ਵੀ ਤਾਂ ਖੁਰਾਕ ਬਹੁਤ ਮਹਿੰਗੀ ਆ, ਬਾਈ ਸਾਰੇ ਸਾਡੇ ਬਹਾਨੇ ਆ। ਦੁੱਧ ਅਸੀਂ ਪੀ ਸਕਦੇ ਹਾਂ, ਗਲਾਸ ਦੁੱਧ ਦਾ ਅਸੀਂ ਪੀ ਸਕਦੇ ਹਾਂ, ਡੇਲੀ ਸਾਨੂੰ ਮਿਲਦਾ, ਰੋਟੀ ਤਾਂ ਸਾਨੂੰ ਮਿਲਦੀ ਮਿਲਦੇ ਆ, ਖੀਰੇ ਹੋ ਗਏ ਤੇ ਹੋਰ ਕਿੰਨੇ ਫਰੂ ਫੇਰ ਹੋਣ ਵਾਲੀਆਂ ਚੀਜ਼ਾਂ ਆਪਾਂ ਕੁਝ ਵੀ ਬਾਈ ਲੈ ਸਕਦੇ ਹਾਂ, ਵੀ ਕੋਈ ਚੱਕਰ ਵਾਲੀ ਐਡੀ ਗੱਲ ਨਹੀਂ ਵੀ ਅਸੀਂ ਡਾਈਟ ਫੋਲੋ ਨਹੀਂ ਕਰ ਸਕਦੇ।
ਖੇਤ 'ਚ ਹੋਣ ਵਾਲੀਆਂ ਚੀਜ਼ਾਂ ਸਰ।
ਇਹ ਇੱਕ ਸਾਰੇ ਸਾਡੇ ਬਹਾਨੇ ਆ। ਪਰ ਇੱਕ ਗੱਲ ਗਗਨ ਬਾਈ ਹੈਗੀ ਆ ਵੀ ਤੁਸੀਂ ਜ਼ਿਆਦਾ ਨਾ ਖਾਓ ਪੂਰੇ ਦਿਨ 'ਚ, ਹਨਾ। ਇੱਕ ਕਹਿੰਦੇ ਨਹੀਂ ਹੁੰਦੇ ਵੀ ਅਸੀਂ ਸਾਨੂੰ ਪਹਾੜੀਆਂ ਵਾਂਗੂ ਖਾਣਾ ਚਾਹੀਦਾ, ਵੀ ਸਵੇਰੇ ਅਸੀਂ ਬ੍ਰੇਕਫਾਸਟ ਜਿਹੜਾ ਪੂਰਾ ਹੈਲਦੀ ਕਰੀਏ, ਰੱਜ ਕੇ ਕਰੀਏ, ਉਦੋਂ ਬਾਅਦ ਜਿਉਂ-ਜਿਉਂ ਦਿਨ ਛਿਪਦਾ ਜਾਊ, ਸੂਰਜ ਢਲਦਾ ਜਾਊ, ਅਸੀਂ ਘੱਟ ਖਾਂਦੇ ਜਾਈਏ, ਹਨਾ। ਉਹੀ ਹਿਸਾਬ ਕਿਤਾਬ ਸਰੀਰ ਦਾ। ਸੋ ਇੱਕ ਨਾਰਮਲ ਬੰਦਾ ਬੇਸਿਕ ਤੌਰ ਤੇ ਉਹ ਨਾਰਮਲ ਜੀ ਡਾਈਟ ਨਾਲ ਆਪਣੀ fitness ਨੂੰ, ਇੱਕ health ਨੂੰ ਵਧੀਆ ਰੱਖ ਸਕਦਾ। ਰੱਜ ਕੇ ਨਾ ਖਾਓ, ਘੋੜਿਆਂ ਵਾਂਗੂ ਖਾਓ, ਗਧਿਆਂ ਵਾਂਗੂ ਨਾ ਖਾਓ, ਇਹ ਚੀਜ਼ ਹੋਣੀ ਚਾਹੀਦੀ ਹੈ ਬਾਈ।
ਅੱਛਾ ਬਾਈ, ਫਿਰ ਇੱਕ ਇਹ ਚੀਜ਼ ਹੋ ਗਈ ਕਿ ਕਿਹੜੀਆਂ ਚੀਜ਼ਾਂ ਖਾਣੀਆਂ ਨੇ, ਦੂਜੀ ਗੱਲ ਇਹ ਕਿਹੜੀਆਂ ਚੀਜ਼ਾਂ, ਜਿਵੇਂ ਤੁਸੀਂ ਪਹਿਲਾਂ ਦੱਸਿਆ ਫਾਸਟ ਫੂਡ ਦੀ ਗੱਲ, ਕਿ ਇਹ ਚੀਜ਼ਾਂ, ਕਿਉਂਕਿ ਕੋਈ ਵੀ ਬੰਦਾ ਘਰੋਂ ਬਾਹਰ ਨਿਕਲਦਾ ਉਹ ਕਿਸੇ ਮਾਰਕੀਟ ਜਾਊਗਾ, ਤੁਸੀਂ ਆਪਣੇ ਆਲੇ ਦੁਆਲੇ ਸ਼ਹਿਰਾਂ 'ਚ ਲਾ ਲਓ, ਤੁਸੀਂ ਛੋਟੇ ਤੋਂ ਛੋਟੇ ਸ਼ਹਿਰਾਂ ਦੇ ਵਿੱਚ ਵੀ ਅੱਜ ਕੀ ਖੁੱਲ ਗਏ ਉੱਥੇ ਸਾਰੇ ਆਊਟਲੈਟ ਸਾਰੇ ਹਨਾ, ਵੱਡੀਆਂ ਵੱਡੀਆਂ ਫਰੈਂਚਾਈਜ਼ ਦੇ ਖੁੱਲ ਗਏ, ਆਹ ਚੀਜ਼ ਰਹਿ ਗਈ ਆ।
ਬਿਲਕੁਲ। ਪੀਜ਼ੇ ਬਰਗਰ ਮਿਲਦੇ ਆ। ਬਿਲਕੁਲ ਬਿਲਕੁਲ।
ਬੰਦਾ ਜਦੋਂ ਸ਼ਹਿਰ ਜਾਂਦਾ ਤਾਂ ਸਭ ਤੋਂ ਪਹਿਲਾਂ ਮੱਥੇ 'ਚ ਇਹ ਵੱਜਦੀਆਂ ਨੇ, ਤਾਂ ਫਿਰ ਕਿਹੜੀਆਂ ਚੀਜ਼ਾਂ ਪਹਿਲਾਂ ਅਵੋਇਡ ਕਰਨੀਆਂ ਜ਼ਰੂਰੀ ਹੈ? ਮੈਨੂੰ ਇਹ ਲੱਗਦਾ ਹੁੰਦਾ ਵੀ ਖਾਣਾ ਕੀ ਆ, ਇਹਦੇ ਨਾਲੋਂ ਵੱਧ ਜ਼ਰੂਰੀ ਕਈ ਵਾਰ ਇਹ ਹੋ ਜਾਂਦਾ ਕਿ ਕੀ ਨਹੀਂ ਖਾਣਾ।
ਦੇਖੋ, ਇਹ ਮੈਂ ਬਿਲਕੁਲ ਮਨਾ ਤਾਂ ਨਹੀਂ ਕਰ ਰਿਹਾ ਵੀ ਤੁਸੀਂ ਫਾਸਟ ਫੂਡ ਬਿਲਕੁਲ ਹੀ ਬਿਲਕੁਲ ਹੀ ਨਾ ਖਾਓ, ਹਨਾ। ਕਦੇ ਵੀ ਇੱਕੋ ਇੱਕ ਚੀਜ਼ ਅਸੀਂ ਖਾਂਦੇ ਜਾਂਦੇ ਹਾਂ ਤਾਂ ਉਹ ਚੀਜ਼ ਤੋਂ ਸਾਡਾ ਸਰੀਰ ਅੱਕ ਜਾਂਦਾ, ਜਾਂ ਇੱਕੋ ਚੀਜ਼ ਅਸੀਂ ਡੇਲੀ ਰੂਟੀਨ 'ਚ ਕਰਦੇ ਹਾਂ, ਹਨਾ।
ਬਿਲਕੁਲ ਆਖਦਾ ਬੰਦਾ।
ਹੁਣ ਅਸੀਂ ਕੀ ਖਾ ਸਕਦੇ ਹਾਂ? ਅਸੀਂ ਲਾਈਕ ਥੋੜ੍ਹਾ ਬਹੁਤਾ ਕਦੇ ਸੈਂਡਵਿਚ ਹੋ ਗਿਆ, ਜਿਵੇਂ ਫਾਸਟ ਫੂਡ ਦੀ ਜੇ ਆਪਾਂ ਗੱਲ ਕਰ ਦਈਏ, ਮੈਂ ਵੈਸੇ ਇਹ ਨਹੀਂ ਕਹਿੰਦਾ ਹੈਗਾ ਤੁਸੀਂ ਸੈਂਡਵਿਚ ਜ਼ਰੂਰੀ ਖਾਓ।
ਹੂੰ ਹੂੰ ਹਾਂ
ਜੇ ਤੁਹਾਨੂੰ ਕ੍ਰੇਵਿੰਗ ਹੁੰਦੀ ਆ, ਜਿਵੇਂ ਆਪਾਂ ਕਹਿ ਦਈਏ ਜੀ ਸਾਡਾ ਦਿਲ ਕਰਦਾ ਹੈ, ਹਨਾ, ਜਿੱਦਾਂ ਵੀ ਲਿਵਰ, ਜਿਵੇਂ ਅਸੀਂ ਹੈਪੀ ਰਹਿੰਦੇ ਹਾਂ, ਅਸੀਂ ਨਵੇਂ ਕੱਪੜੇ ਪਾਉਣੇ ਆ, ਜਾਂ ਅਸੀਂ fitness ਲਈ ਅਸੀਂ ਜਿੰਮ ਲਾਉਂਦੇ ਆ, ਸਾਡਾ ਬਾਡੀ ਦਾ ਜਿਹੜਾ ਖੁਸ਼ੀ ਵਾਲਾ ਡੋਪਾਮਾਈਨ ਹਾਰ ਹਾਰਮੋਨ ਹੈ ਉਹ ਰਿਲੀਜ਼ ਕਰਦੀ ਆ, ਹਨਾ।
ਹੂੰ ਰਿਲੀਜ਼ ਹੁੰਦਾ।
ਉੱਦਾਂ ਹੀ ਸਾਡਾ ਲਿਵਰ ਹੈ ਬਾਈ, ਜੇ ਅਸੀਂ ਲਿਵਰ 'ਚ ਸਾਰਾ ਦਿਨ ਗੰਦਮੰਦ ਸੁੱਟਾਂਗੇ ਤਾਂ ਉਹਨੇ ਤਾਂ ਸੈਡ ਹੀ ਹੋਣਾ, ਹਨਾ।
ਹੂੰ
ਕਈ ਵਾਰ ਅਸੀਂ ਚੰਗੀ ਖੁਰਾਕ ਖਾਂਦੇ ਜਾਂਦੇ ਹਾਂ, ਮਤਲਬ ਕਲੀਨ ਚੀਜ਼ਾਂ ਅਸੀਂ ਖਾਂਦੇ ਹਾਂ, ਬਹੁਤ ਸੋਹਣੀਆਂ ਸੋਹਣੀਆਂ ਖੁਰਾਕਾਂ ਖਾਂਦੇ ਹਾਂ, ਪਰ ਉਹਦਾ ਦਿਲ ਕਰਦਾ ਕਈ ਵਾਰ ਵੀ ਅਸੀਂ ਲਜ਼ੀਜ਼ ਖਾਈਏ, ਕੁਛ ਕਰਾਰਾ ਖਾਧਾ ਜਾਵੇ, ਸੋ ਅਸੀਂ ਉਹਦੇ ਵੀ ਹੈਪੀ ਹਾਰਮੋਨ ਰਿਲੀਜ਼ ਕਰ ਸਕੀਏ।
ਹੂੰ ਹੂੰ
ਪਰ ਟਰਾਈ ਕਰੋ ਵੀ ਜਿੱਥੋਂ ਤੱਕ ਸਾਡਾ ਹੱਥ ਅੱਪੜਦਾ ਵੀ ਅਸੀਂ ਫਾਸਟ ਫੂਡ ਤੇ ਨਾ ਹੱਥ ਪਾਈਏ।
ਹੂੰ
ਫਰੂਟ ਖਾ ਸਕਦੇ ਹਾਂ, ਕੇਲਾ ਨਾਰਮਲ ਸਭ ਤੋਂ ਸਸਤਾ ਫਰੂਟ ਅਸੀਂ ਖਾ ਸਕਦੇ ਹਾਂ, ਸਾਨੂੰ ਸੋਡੀਅਮ ਮਿਲੂ, ਪੋਟਾਸ਼ੀਅਮ ਮਿਲੂ, ਸੇਬ ਖਾ ਸਕਦੇ ਹਾਂ, ਹਨਾ।
ਹੂੰ ਸਭ ਤੋਂ ਤਾਕਤਵਰ ਆ।
ਮਤਲਬ ਜਿਹੜੇ ਮੌਸਮ ਦੇ ਫਰੂਟ ਜਿਹੜੇ ਆਉਂਦੇ ਆ ਉਹ ਇੰਨੇ ਜ਼ਿਆਦਾ ਮਹਿੰਗੇ ਵੀ ਨਹੀਂ ਹੁੰਦੇ। ਅੱਜ ਕੱਲ੍ਹ ਦੀ ਜਿਹੜੀ ਜ਼ਿੰਦਗੀ ਆ, ਮਤਲਬ ਲਾਈਫ ਸਟਾਈਲ ਆ ਲੋਕਾਂ ਦਾ, ਇੰਨਾ ਕੁ ਤਾਂ ਬੰਦਾ ਅਫੋਰਡ ਕਰੇ ਸਕਦਾ ਵੀ ਥੋੜ੍ਹਾ ਬਹੁਤਾ ਬੰਦਾ ਫਰੂਟ ਖਾ ਸਕੇ, ਹਨਾ।
ਹੂੰ ਬਿਲਕੁਲ।
ਇਹ ਚੀਜ਼ਾਂ ਆ।
ਮੈਂ ਜਦੋਂ ਬੰਦਾ ਜੇਬ 'ਚ ਲੱਖ ਲੱਖ ਰੁਪਏ ਦੇ ਫੋਨ ਰੱਖ ਸਕਦਾ ਆਪਣੇ ਖਾਣ, ਸਿੱਧੇ ਜਿਹੇ ਉਦਾਹਰਨ ਦਾ ਇਹ ਹੈ ਨਾ।
ਹਾਂ ਤਾਂ ਬਿਲਕੁਲ ਬਾਈ, ਬਿਲਕੁਲ ਹਾਂ।
ਤੇ ਉਸ ਤੋਂ ਬਾਅਦ ਬਾਈ ਐਕਸਰਸਾਈਜ਼ ਹੋਈ, ਡਾਈਟ ਹੋਈ, ਉਸ ਤੋਂ ਬਾਅਦ ਹੋਰ ਸ਼ਡਿਊਲ ਦੇ ਵਿੱਚ ਕੋਈ ਟਾਈਮਿੰਗ ਕੋਈ ਮੈਟਰ ਕਰਦੀ ਆ ਕਿ ਤੁਹਾਡਾ, ਮਤਲਬ ਜੇ ਤੁਸੀਂ ਚੀਜ਼ਾਂ ਐਡ ਆਨ ਕਰਨੀਆਂ ਚਾਹੁੰਦੇ ਹੋ?
ਹੂੰ ਦੇਖੋ, ਜੇ ਤੁਸੀਂ ਜੇ ਤੁਹਾਡਾ ਸਿਹਤ ਨਾਲ ਪਿਆਰ ਹੈ ਨਾ, ਤਾਂ ਜਿਹੜੀ ਆਪਾਂ ਪਹਿਲਾਂ ਸੈਕਰੀਫਾਈਸ ਦੀ ਗੱਲ ਕਰੀ, ਸਮਝੌਤੇ ਦੀ ਗੱਲ, ਸਮਝੌਤਾ ਬਾਈ ਇਹ ਆ ਵੀ ਜੇ ਤੁਸੀਂ ਆਪਣੇ ਰੂਟੀਨ 'ਚ ਤੁਸੀਂ ਆਪਣੇ ਉੱਠਣ ਦਾ ਟਾਈਮ ਫਿਕਸ ਕਰਨਾ ਤੁਹਾਨੂੰ ਦੇਖੋ ਪੈਣਾ, ਹਨਾ।
ਹੂੰ ਹੂੰ
ਇਹ ਤਾਂ ਹੈ ਨਹੀਂ ਵੀ ਮੇਰੇ ਵਰਗੇ ਤੇ ਗਗਨ ਬਾਈ ਨੇ ਡੋਲੇ ਦੇਖ ਲਏ, ਬਾਈ ਮੈਂ ਜਿੰਮ ਲਾਉਣੀ ਆ, ਮੈਂ ਸਰੀਰ ਬਣਾਉਣਾ। ਜਿਹੜੀ ਆਪਾਂ ਜਨਰਲ fitness ਦੀ ਗੱਲ ਕੀਤੀ ਆ, ਹਨਾ, ਇਹਦੇ 'ਚ ਦੋ ਚੀਜ਼ਾਂ ਬਹੁਤ ਜ਼ਰੂਰੀ ਆ।
ਹੂੰ
ਅਲਾਰਮ ਲਾਓ ਫੋਨ ਦਾ।
ਹੂੰ
ਹਾਂ, ਤੁਸੀਂ ਦੋ ਚਾਰ ਦਿਨ ਅਲਾਰਮ ਲਾਓਗੇ, ਪੰਜ ਛੇ ਦਿਨ ਤੁਸੀਂ ਅਲਾਰਮ ਲਾਓਗੇ, ਔਖੇ ਵੀ ਤੁਸੀਂ ਜ਼ਰੂਰ ਹੋਵੋਗੇ ਵੀ ਯਾਰ ਛੱਡ ਪਰਾਂ, ਕਿਉਂਕਿ ਹਾਂ ਔਖੀ ਸ਼ੁਰੂਆਤ ਹਰ ਇੱਕ ਮਤਲਬ ਚੰਗੀ ਚੀਜ਼ ਦੀ ਔਖੀ ਲੱਗਦੀ ਹੈ ਬੰਦੇ ਨੂੰ, ਪਰ ਤੁਹਾਨੂੰ ਥੋੜ੍ਹੇ ਦਿਨ ਲੱਗਣਾ।
ਹੂੰ ਸ਼ੁਰੂਆਤ ਤਾਂ ਕਿਸੇ ਵੀ ਚੰਗੀ ਚੀਜ਼ ਦੀ ਔਖੀ ਆ ਨਾ ਬਾਈ, ਚੰਗੀ ਚੀਜ਼।
ਤੁਸੀਂ ਇੱਕ ਰੂਟੀਨ ਬਣਾਓ ਆਪਣਾ, ਬਾਹਲੀ ਕੋਈ ਵੱਡੀ ਗੱਲ ਨਹੀਂ, ਬਾਹਲਾ ਕੋਈ ਲੱਲਾ ਖੱਖਾ ਨਹੀਂ ਹੈਗਾ, ਸਿੱਧੀ ਜੀ ਬਾਈ ਮੈਂ ਗੱਲ ਦੱਸਾਂ, ਰੂਟੀਨ ਤੁਹਾਡਾ ਬਣ ਸਕਦਾ।
ਹੂੰ
ਦਿਨ ਦੀਆਂ ਤੁਸੀਂ ਚਾਰ ਮੀਲਾਂ ਕਰ ਸਕਦੇ ਹੋ, ਚਾਰ ਵਜੇ ਸਵੇਰੇ ਉੱਠੋ, ਪੰਜ ਵਜੇ ਉੱਠੋ। ਇਹ ਵੀ ਨਹੀਂ ਮੈਂ ਕਹਿੰਦਾ ਵੀ ਆਪਣੀ ਨੀਂਦ ਵੀ ਖਰਾਬ ਕਰੋ।
ਹੂੰ
ਜੇ ਤੁਸੀਂ ਲੇਟ ਨਾਈਟ ਸੌਂਦੇ ਹੋ ਤਾਂ ਮਾਰਨਿੰਗ ਜ਼ਰੂਰੀ ਨਹੀਂ ਪੰਜ ਵਜੇ ਉੱਠਣਾ, ਤੁਸੀਂ ਸੱਤ ਵਜੇ ਵੀ ਉੱਠ ਸਕਦੇ ਹੋ।
ਹੂੰ
ਤੁਸੀਂ ਜੇ ਆਪਣੀ ਸਿਹਤ ਲਈ ਤੁਸੀਂ ਪੰਦਰਾਂ ਤੋਂ ਵੀਹ ਮਿੰਟ, ਪੱਚੀ ਮਿੰਟ, ਮੈਕਸੀਮਮ ਤੀਹ ਮਿੰਟ ਵੀ ਬਹੁਤ ਹੈ ਜਨਰਲ fitness ਲਈ।
ਹਨਾ, ਤੁਸੀਂ ਆਪਣੀ ਮੀਲ ਲੈ ਕੇ ਤੁਸੀਂ ਵਰਕਆਊਟ ਕਰ ਸਕਦੇ ਹੋ ਬਾਈ। ਦਿਨ ਦੀਆਂ ਤੁਸੀਂ ਤਿੰਨ ਚਾਰ ਨਾਰਮਲ ਮੀਲਾਂ ਤੁਸੀਂ ਰੱਖ ਸਕਦੇ ਹੋ। ਜ਼ਰੂਰੀ ਨਹੀਂ ਵੀ ਅਸੀਂ ਖਰਚ ਹੈ ਬਾਈ ਇੱਕ ਸਾਡੇ, ਜਿਵੇਂ ਤੁਸੀਂ ਕਿਹਾ ਲੱਖ ਰੁਪਏ ਦਾ ਫੋਨ ਲੈ ਕੇ ਅਸੀਂ, ਸਾਡੇ ਕੋਲ ਸਾਰੇ ਬਹਾਨੇ ਆ। ਸੋ ਅਸੀਂ ਨਾਰਮਲ ਤਰੀਕੇ ਨਾਲ ਫਿੱਟ ਰਹਿ ਸਕਦੇ ਆ। ਡਿਪੈਂਡ ਕਰਦਾ ਤੁਹਾਡਾ ਮਾਈਂਡ ਕਿੰਨਾ ਸਟਰੋਂਗ ਹੈ ਬਾਈ। ਜਦੋਂ ਤੁਸੀਂ ਚਾਰ ਵਜੇ ਅਲਾਰਮ ਲਾਉਣ ਲੱਗ ਗਏ ਨਾ, ਤੁਹਾਡਾ ਦਿਮਾਗ ਤੁਹਾਨੂੰ ਸਵੇਰੇ ਉਠਾਉਣ ਲੱਗ ਗਿਆ, ਤੁਹਾਨੂੰ ਸਵਾਦ ਹੀ ਇੰਨਾ ਆਉਣਾ ਵਰਕਆਊਟ ਕਰਕੇ।
ਵੀ ਜਦ ਨੂੰ ਲੋਕ ਉੱਠਦੇ ਨੇ, ਤੁਸੀਂ ਅੱਧਾ ਕੰਮ ਸਮੇਟ ਲੈਂਦੇ ਹੋ ਦਿਨ ਦਾ।
ਹਾਂ, ਬਿਲਕੁਲ ਬਿਲਕੁਲ।
ਵੈਸੇ ਹੀ ਦਿਨ ਵੱਡਾ ਹੋ ਜਾਂਦਾ। ਵੈਸੇ ਵੀ ਕਈ ਵਾਰੀ ਆਪਣੇ ਵਰਗਾ ਸੁਨੇਹਾ ਜਾਗ ਪਏ ਤਾਂ ਦਿਨ ਕਿੱਡਾ ਵੱਡਾ ਹੋ ਜਾਂਦਾ।
ਦਿਨ ਕਿੱਡਾ ਵੱਡਾ ਹੋ ਜਾਂਦਾ, ਹਾਂ।
ਤੇ ਦੂਜੀ ਗੱਲ, ਬਹੁਤ ਹੀ ਲੋਕਾਂ ਦਾ ਮੈਨੂੰ ਲੱਗਦਾ ਵੀ ਇੱਕ ਇੱਕ ਹੀ ਇੱਕ ਐਕਸਕਿਊਜ਼ ਹੀ ਆ, ਵੀ ਇੱਕ ਬਹਾਨਾ ਹੀ ਆ ਵੀ ਯਾਰ ਟਾਈਮ ਨਹੀਂ ਹੈਗਾ।
ਸਭ ਤੋਂ ਵੱਡਾ ਵੀ ਟਾਈਮ ਨਹੀਂ ਹੈਗਾ, ਹਾਂ। ਪਰ ਜਦੋਂ ਬਾਈ
ਕਿਹੜਾ ਬੰਦਾ ਮਤਲਬ ਇਹੋ ਜਿਹਾ ਕੀ ਕਰਦੇ ਆ ਲੋਕ ਜਦੋਂ ਕਹਿੰਦਾ ਵੀ ਟਾਈਮ ਨਹੀਂ ਹੈਗਾ ਸਾਡੇ ਕੋਲੇ?
ਬਾਈ ਭੱਜ ਦੌੜ ਦੀ ਜ਼ਿੰਦਗੀ ਆ, ਹਨਾ, ਭੱਜ ਦੌੜ ਦੀ ਜ਼ਿੰਦਗੀ ਆ, ਖਾਣ ਪਾਣ ਸਾਡਾ ਇਹੋ ਜਿਹਾ ਹੋ ਗਿਆ ਗਗਨ ਬਾਈ। ਅੱਡੇ ਅੱਗੇ ਸਾਡੇ ਜਿਹੜੇ ਬਜ਼ੁਰਗ ਹੁੰਦੇ ਸੀਗੇ, ਉਹਨਾਂ ਦੀਆਂ ਕਲੀਨ ਡਾਈਟਾਂ ਸੀਗੀਆਂ। ਉਹ ਕ- ਪਹਿਲੇ ਸਵੇਰ ਜਦੋਂ ਪਹਿਲੀ ਉਹ ਹੁੰਦੀ ਸੀਗੀ ਤੇ ਉਦੋਂ ਉੱਠ ਕੇ ਪੰਜ ਛੇ ਵਜੇ ਨੂੰ ਘਰੇ ਆ ਜਾਂਦੇ ਸੀ। ਪਹਿਲਾ ਜੋਤਾ ਕਹਿੰਦੇ ਹੁੰਦੇ ਸੀ ਜਦੋਂ ਹਲ ਵਾਹੁੰਦੇ ਹੁੰਦੇ ਸੀ।
ਪਹਿਲਾ ਜੋਤਾ ਲਾ ਕੇ।
ਹਾਂ, ਪਹਿਲਾ ਜੋਤਾ ਲਾ ਕੇ ਬਜ਼ੁਰਗ ਘਰੇ ਆ ਜਾਂਦੇ ਸੀ ਪੰਜ ਵਜੇ ਨੂੰ। ਹੁਣ ਬਈ ਅਸੀਂ ਪੰਜ ਵਜੇ ਉੱਠ ਵੀ ਨਹੀਂ ਸਕਦੇ। ਸੋ ਸਾਰੇ ਸਾਡੇ ਬਹਾਨੇ ਆ। ਉਹਨਾਂ ਦੇ ਮਾਈਂਡ ਸਟਰੋਂਗ ਸੀ, ਉਹਨਾਂ 'ਚ ਪਾਵਰ ਸੀਗੀ, ਕਿਉਂਕਿ ਜਿਹੜੀ ਗੱਲ ਮੈਂ ਕੀਤੀ ਆ, ਡਾਈਟ ਕਲੀਨ ਸੀਗੀ ਬਾਈ। ਉਹ ਸਮੋਸੇ ਨਹੀਂ ਖਾਂਦੇ ਸੀਗੇ, ਉਹ ਬ੍ਰੈਡ ਨਹੀਂ ਖਾਂਦੇ ਸੀਗੇ, ਉਹ ਪੀਜ਼ੇ ਨਹੀਂ ਖਾਂਦੇ ਸੀਗੇ। ਹੁਣ ਅਸੀਂ ਪੀਜ਼ੇ ਖਾਂਦੇ ਆ, ਬਰਗਰ ਖਾਂਦੇ ਆ। ਜਿਹੋ ਜਿਹਾ ਤੁਸੀਂ ਬਾਡੀ 'ਚ, ਮੈਂ ਪਹਿਲਾਂ ਗੱਲ ਕੀਤੀ ਵੀ ਜਿਹੋ ਜਿਹਾ ਪਾਉਂਗੇ ਉਹੋ ਜਿਹਾ ਤੁਸੀਂ ਕੱਢੋਗੇ, ਉਹੋ ਜਿਹੀ ਤੁਹਾਨੂੰ health ਮਿਲਣੀ ਆ ਬਾਈ। ਨਮਕੀਨ ਖਾਂਦੇ ਸੀਗੇ, ਹੁਣ ਅਸੀਂ ਕਿੰਨੇ ਪੀਜ਼ੇ ਬਰਗਰ ਖਾਂਦੇ ਆ, ਸੌਸਾਂ ਖਾਂਦੇ ਆ ਕਿੰਨੇ ਪ੍ਰਕਾਰ ਦੀਆਂ ਬਾਈ, ਅਸੀਂ ਹਾਈਪਰ ਹੁੰਨੇ ਆ। ਈਰਖਾ ਵੱਧ ਗਈ ਸਾਡੀ ਬਾਈ, ਸਾਡੇ ਖਾਣੇ ਨੇ ਵਧਾਤੀ। ਉਹਨਾਂ ਦੀਆਂ ਖੁਰਾਕਾਂ ਗਗਨ ਸਿਆਂ ਕਲੀਨ ਸੀ ਬਾਈ, ਉਹਨਾਂ ਦੀਆਂ ਖੁਰਾਕਾਂ ਕਲੀਨ ਸੀ, ਉਹਨਾਂ 'ਚ ਪਾਵਰ ਸੀ, ਉਹਨਾਂ ਦੇ ਮਾਈਂਡ ਪਾਵਰ ਸੀ, ਦਿਮਾਗ ਸਟਰੋਂਗ ਸੀਗੇ ਉਹਨਾਂ ਦੇ। ਵੀ ਇਹ ਚੀਜ਼ਾਂ ਦੇ ਸਭ ਦੇ ਸਭ ਤੋਂ ਵੱਡੇ ਬਹਾਨੇ ਆ। ਤਾਂ ਹੀ ਤਾਂ ਕਿਹਾ ਜਾਂਦਾ ਵੀ ਜਿੱਡੀ ਸੋਹਣੀ ਤੁਹਾਡੀ ਖੁਰਾਕ, ਓਡੀ ਸੋਹਣੀ ਸੋਹਣੀ ਤੁਹਾਡੀ ਸਿਹਤ। ਇਹ ਸਭ ਤੋਂ ਵੱਡੀ ਗੱਲ ਹੈ।
ਸ਼ੁਕਰੀਆ ਬਾਈ, ਧੰਨਵਾਦ ਸਤਨਾਮ ਬਾਈ।
ਧੰਨਵਾਦ ਵੀਰੇ, thank you so much.
ਤੇ ਅਗਲੀ ਵਾਰ ਆਪਾਂ ਨਹੀਂ ਆਪਾਂ ਇਸ ਤੇ ਗੱਲਬਾਤ ਕਰਦੇ ਰਹਾਂਗੇ ਲਗਾਤਾਰ, ਪਰ ਮੈਂ ਚਾਹੂੰਗਾ ਵੀ ਇੱਕ ਜਨਰਲ ਜਿਹਾ ਸ਼ੋਅ ਸੀਗਾ ਇਹ। ਉਸ ਤੋਂ ਬਾਅਦ ਹੁਣ ਆਪਾਂ ਜਿਸ ਤਰ੍ਹਾਂ ਤੁਸੀਂ ਬਣਾਏ ਹੋਏ ਟੈਟੂ ਟੂ ਜੇ, ਮੈਂ ਚਾਹੂੰਗਾ ਜਿਹੜੇ ਇਹਦੇ ਸ਼ੌਕੀਨ ਨੇ ਉਹ ਵੀ ਤੁਹਾਨੂੰ ਦੇਖਣ, ਇਹ ਵੀ ਸਾਰੇ ਆਪਾਂ ਅੱਗੇ ਲੈ ਕੇ ਆਵਾਂਗੇ। ਸੋ ਤਾਂ ਤੁਹਾਡਾ ਵੀ ਸਭ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਖਰ ਦੇ ਨਾਲ ਜੁੜੇ।